ਅੰਮ੍ਰਿਤਸਰ ਰਾਜਾਸਾਂਸੀ ਦੇ ਸ਼ਿਵਾ ਇਨਕਲੇਵ 'ਚ ਦੋ ਗੁਆਂਢੀਆਂ 'ਚ ਹੋਇਆ ਝਗੜਾ। ਝਗੜੇ ਦੌਰਾਨ ਇੱਕ ਵਿਅਕਤੀ ਵੱਲੋਂ ਚਲਾਈਆਂ ਗਈਆਂ ਤਿੰਨ ਗੋਲੀਆਂ। ਗੋਲੀਆਂ ਲੱਗਣ ਨਾਲ ਸਾਬਕਾ ਸਰਪੰਚ ਦੀ ਹੋਈ ਮੌਤ। ਦੇਰ ਰਾਤ ਬਿਜਲੀ ਨੂੰ ਲੈ ਕੇ ਦੋਵਾਂ ਧਿਰਾਂ 'ਚ ਆਪਸ 'ਚ ਹੋਇਆ ਸੀ ਤਕਰਾਰ। ਪਹਿਲਾਂ ਵੀ ਦੋਨਾਂ ਪਰਿਵਾਰਾਂ ਵਿੱਚ ਚੱਲ ਰਹੀ ਸੀ ਆਪਸੀ ਰੰਜਿਸ਼। ਪੁਲਿਸ ਨੇ ਮਾਮਲਾ ਦਰਜ ਕਰ ਕੀਤੀ ਕਾਰਵਾਈ ਸ਼ੁਰੂ। ਅੰਮ੍ਰਿਤਸਰ ਦੇ ਹਲਕਾ ਰਾਜਾਸਾਂਸੀ ਦੇ ਪਿੰਡ ਸ਼ਿਵਾ ਇਨਕਲੇਵ ਵਿੱਚ ਪੁਰਾਣੀ ਰੰਜਿਸ਼ ਨੂੰ ਲੈ ਕੇ ਇੱਕ ਪਰਿਵਾਰ ਵੱਲੋਂ ਸਾਬਕਾ ਸਰਪੰਚ ਬਲਵਿੰਦਰ ਸਿੰਘ ਤੇ ਸ਼ਰੇਆਮ ਤਿੰਨ ਦੇ ਕਰੀਬ ਗੋਲੀਆਂ ਚਲਾ ਕੇ ਉਸ ਦਾ ਕਤਲ ਕਰ ਦਿੱਤਾ ਗਿਆ ਹੈ। ਜਾਣਕਾਰੀ ਮੁਤਾਬਕ ਦੋਨੇ ਹੀ ਪਰਿਵਾਰ ਆਂਢੀ ਗੁਆਂਢੀ ਹਨ। ਇੱਥੇ ਇਹਨਾਂ ਵਿੱਚ ਪਹਿਲਾਂ ਵੀ ਆਪਸੀ ਝਗੜਾ ਚੱਲ ਰਿਹਾ ਸੀ ਤੇ ਦੇਰ ਰਾਤ ਬਿਜਲੀ ਨੂੰ ਲੈ ਕੇ ਦੋਨਾਂ ਦੇ ਵਿੱਚ ਤੂੰ ਤੂੰ ਮੈਂ ਮੈਂ ਹੋਈ, ਜਿਸ ਤੋਂ ਬਾਅਦ ਇੱਕ ਪਰਿਵਾਰ ਵੱਲੋਂ ਸਾਬਕਾ ਸਰਪੰਚ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ। ਉੱਥੇ ਹੀ ਘਟਨਾ ਸੰਬੰਧੀ ਮੌਕੇ ਤੇ ਪੁਲਿਸ ਵੱਲੋਂ ਪਹੁੰਚ ਕੇ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ ਅਤੇ ਮਾਮਲਾ ਦਰਜ ਕਰ ਪੁਲਿਸ ਨੇ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਇਸ ਸੰਬੰਧੀ ਪੁਲਿਸ ਅਧਿਕਾਰੀ ਬਘੇਲ ਸਿੰਘ ਨੇ ਦੱਸਿਆ ਕਿ ਦੋ ਆਂਢੀ ਗੁਆਂਢੀਆਂ ਦੇ ਵਿਚਕਾਰ ਪੁਰਾਣੀ ਰੰਜਿਸ਼ ਚੱਲ ਰਹੀ ਸੀ, ਜਿਸ ਤੇ ਚੱਲਦਿਆਂ ਸ਼ੁਭਮ ਨਾਮ ਦੇ ਵਿਅਕਤੀ ਵੱਲੋਂ ਸਾਬਕਾ ਸਰਪੰਚ ਬਲਵਿੰਦਰ ਸਿੰਘ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਹੈ। ਇਸ ਸੰਬੰਧੀ ਸ਼ੁਭਮ ਅਤੇ ਉਸ ਦੀ ਪਤਨੀ ਦੇ ਖਿਲਾਫ ਮਾਮਲਾ ਦਰਜ ਕਰ ਲਿਆ ਗਿਆ ਹੈ ਤੇ ਦੋਵਾਂ ਦੀ ਗ੍ਰਿਫਤਾਰੀ ਲਈ ਛਾਪੇਮਾਰੀ ਸ਼ੁਰੂ ਕਰ ਦਿੱਤੀ ਹੈ।
ਨਾ ਜੀ।
ਮੇਰਾ ਨਾਮ ਸਿਮਰਪਾਲ ਸਿੰਘ ਜੀ।
ਜਿਹੜਾ ਰਾਤੀ ਹਾਦਸਾ ਵਾਪਰਿਆ, ਤੁਹਾਡੇ ਪਿਤਾ ਜੀ ਨੂੰ ਗੋਲੀਆਂ ਮਾਰੀਆਂ ਗਈਆਂ, ਤਾਂ ਕੀ ਕਾਰਨ, ਕੀ ਗੱਲ ਕੀ ਹੋਈ ਸਾਰੀ ਦਰਅਸਲ?
ਗੱਲ ਕੁਛ ਨਹੀਂ ਹੈਗੀ, ਇਹ ਪਹਿਲੋਂ ਪੁਰਾਣੀ ਰੰਜਿਸ਼ ਰੱਖਦੇ ਸੀ ਮੇਰੇ ਨਾਲ। ਮੈਂ ਮਤਲਬ ਬੋਲਚਾਲ ਨਹੀਂ ਕੋਈ ਵੀ ਮੇਰੇ ਨਾਲ ਹੈਗਾ। ਉਹ ਤੋਂ ਪਹਿਲਾਂ ਨਾ ਮੇਰੇ ਕਾਰ ਦੇ ਸ਼ੀਸ਼ੇ ਤੋੜੇ ਆ। ਜਿਹੜੀ ਲੇਡੀ ਇਹਦੀ ਵਾਈਫ ਆ, ਮੁੰਡਾ ਸਹਿਜਪਾਲ ਤੇ ਅਸਲ ਨਾਂ ਉਹਦਾ ਸ਼ੁਭਮ ਹੈ, ਜਲੰਧਰ ਦਾ ਪਿੱਛੋਂ ਰਹਿਣ ਵਾਲਾ, ਤੇ ਇਹ ਇੱਥੇ ਆਪਣੇ ਵਾਈਫ ਦੇ ਘਰੇ ਰਹਿੰਦਾ। ਤੇ ਇਹਨਾਂ ਨੇ ਪਹਿਲਾਂ ਮੇਰੀ ਕਾਰ ਦੇ ਸ਼ੀਸ਼ੇ ਤੋੜੇ, ਇਹਦੀ ਵਾਈਫ ਨੇ ਤੋੜੇ ਸਵੇਰੇ, ਮੁੜ ਕੇ ਬਾਅਦ ਚ ਸਾਡੇ ਨਾਲ ਝਗੜਾ ਕੀਤਾ। ਉਸ ਤੋਂ ਬਾਅਦ ਅੱਜ ਮਹੀਨੇ ਬਾਅਦ ਇਹਨਾਂ ਨੇ ਆਹ ਵਾਕਿਆ ਕਰਤਾ। ਮੇਰੇ ਫਾਦਰ ਸਾਹਿਬ ਨੂੰ ਮਤਲਬ ਇਹਨਾਂ ਨੇ ਸ਼ੂਟ ਕੀਤਾ। ਉਹਦੇ ਵਿੱਚ ਇਹਨਾਂ ਸੱਤ ਬੁਲਟ ਚਲਾਈਆਂ, ਤਿੰਨ ਬੁਲਟ ਮੇਰੇ ਫਾਦਰ ਸਾਹਿਬ ਦੇ ਲੱਗੀਆਂ ਨੇ, ਜਿਨ੍ਹਾਂ ਦਾ ਔਨ the spot ਉਹਨਾਂ ਦੀ ਡੈਥ ਹੋ ਗਈ। ਦੋ ਇਹਦਾ ਲਾਇਸੈਂਸ ਨਹੀਂ ਹੈਗਾ, ਦੋ ਨੰਬਰ ਦੇ ਹਥਿਆਰ ਨਾਲ ਨੇ ਕੀਤਾ ਹੈ, ਸਾਰਾ ਵਾਕਿਆ ਕੀਤਾ ਹੈ।
ਕੀ ਪਹਿਲਾਂ ਵੀ ਕਦੀ ਇਹਨੇ ਧਮਕੀ ਦਿੱਤੀ ਜਾਂ ਤੁਹਾਡੇ ਨਾਲ ਝਗੜਾ ਹੋਇਆ?
ਹਾਂਜੀ, ਜਦੋਂ ਪਿਛਲੀ ਵਾਰੀ ਜੋ ਮਹੀਨਾ ਪਹਿਲਾਂ ਜੋ ਅਸੀਂ ਦਰਖਾਸਤ ਵੀ ਥਾਣੇ ਦਿੱਤੀ ਸੀ, ਜੋ ਝਗੜਾ ਹੋਇਆ ਸੀ ਨਾ, ਉਹ ਵੀ ਪੁਲਿਸ ਨੇ ਆਣ ਕੇ ਮੌਕਾ ਵੇਖਿਆ। ਉਦੋਂ ਨੇ ਇਹ ਚੀਜ਼ ਕਹੀ ਸੀ ਕਿ ਕੋਈ ਨਾ, ਮੈਂ ਥਾਣੇ ਨਹੀਂ ਜਾਣਾ, ਨਾ ਮੈਂ ਕੋਈ ਰਾਜੀਨਾਮਾ ਕਰਨਾ, ਮੈਂ ਦੱਸੂ ਬਾਅਦ ਚ, ਮਤਲਬ ਕਿ ਜੋ ਵੀ ਮੈਂ ਕਰੂੰਗਾ ਕਾਰਵਾਈ ਹਜੇ ਹੱਲ ਕਰੂੰਗਾ।
ਤੇ ਉਸ ਵੇਲੇ ਪੁਲਿਸ ਵੱਲੋਂ ਕੋਈ ਕਾਰਵਾਈ ਨਹੀਂ ਕੀਤੀ ਗਈ?
ਪੁਲਿਸ ਨੇ ਕਾਰਵਾਈ ਨਹੀਂ ਉਸ ਟਾਈਮ ਕੋਈ ਕੀਤੀ।
ਇਸ ਬੰਦੇ ਦੀ ਕੋਈ ਕਾਰਵਾਈ ਨਹੀਂ ਕੀਤੀ?
ਨਾ ਕੀਤੀ ਉਹਨਾਂ ਕੋਈ।
ਤੁਹਾਨੂੰ ਧਮਕੀਆਂ ਦਿੱਤੀਆਂ ਵੀ ਅਜੇ ਤੇ ਮੈਂ ਕੁਝ ਕਰਨਾ ਵਾ?
ਹਾਂ, ਦਰਖਾਸਤ ਵੀ ਦਿੱਤੀ ਰਾਤ, ਦਰਖਾਸਤ ਦੇ ਰਾਸ਼ੀ ਥੋੜੇ ਨਾਲ ਰਾਤ ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ ਉਸ
ਜਦੋਂ ਬੀਤੀ ਰਾਤ ਇਹ ਹੋਇਆ ਕਾਰਨਾਮਾ ਨੇ ਕੀਤਾ ਵਾ, ਟਾਈਮ ਕਿੰਨਾ ਸੀਗਾ?
ਰਾਤ ਇਹ 11:30 ਦੇ ਮਤਲਬ 12 ਦੇ ਵਿੱਚ ਵਿੱਚ ਦਾ ਟਾਈਮ ਸੀ, ਮਤਲਬ 11:30 ਦੇ ਕਰੀਬ।
ਦਰਅਸਲ ਉਦੋਂ ਹੋਇਆ ਕਿ ਜਦੋਂ ਇਹ ਬਾਹਰ ਨਿਕਲੇ ਦੋਵੇਂ ਪਰਿਵਾਰ, ਤੁਸੀਂ ਨਿਕਲੇ, ਉਹ ਵੀ ਨਿਕਲੇ, ਤੇ ਕਾਰਨ ਕੀ ਬਣਿਆ, ਕਿਤਨਾ ਸ਼ੁਰੂ ਗੱਲਬਾਤ ਕਿੱਥੋਂ ਹੋਈ?
ਇਹ ਗੱਲ ਕੁਛ ਨਹੀਂ, ਇਹ ਰਾਤ ਦੀ ਲਾਈਟ ਖਰਾਬ ਸੀ ਤੇ ਕਲੋਨੀ ਦੇ ਸਾਰੀ ਦੇ ਵਿੱਚ ਲਾਈਟ ਬੰਦ ਸੀ।
ਹਾਂਜੀ।
ਤੇ ਸਾਡੇ ਆ ਦਰਵਾਜ਼ੇ ਨਾਲ ਪੌੜੀ ਪਈ ਸੀ ਤੇ ਫਾਦਰ ਸਾਹਿਬ ਅੰਦਰ ਖਾਣਾ ਖਾ ਰਹੇ ਸੀ। ਇਹਨੇ ਪਹਿਲਾਂ ਪੌੜੀ ਸੁੱਟੀ ਹੈ ਦੈਟ ਉਹ ਤੇ ਸਾਡੀ ਰਾਤ ਲਾਈਟ ਖਰਾਬ ਹੋਈ ਨਾ, ਤਾਂ ਮਕੈਨਿਕ ਲਾ ਕੇ ਗਏ ਸੀ ਨਾ।
ਪੌੜੀ ਲਗਾਈ ਕਿੰਨੇ ਇਸ ਨਾਲ? ਇਹ ਉਹਨਾਂ ਦੇ ਘਰ ਦੀ ਕੰਧ ਲੱਗੀ ਆ?
ਨਹੀਂ, ਆਪਣੇ ਘਰ ਦੇ ਆਪਣੇ ਅੰਦਰ ਲੱਗੇ, ਉਧਰੋਂ ਉਹਨਾਂ ਨੇ ਹੱਥ ਮਾਰ ਕੇ ਸੁੱਟੀ ਹੈ।
ਅੱਛਾ, ਉਧਰੋਂ ਉੱਤੋਂ ਸੁੱਟੀ ਜਾਂ ਥੱਲੇ ਸੁੱਟੀ?
ਨਹੀਂ, ਥੱਲੇ ਸਾਹਮਣੇ ਕੰਧ ਦੇ ਸਾਹਮਣੇ ਸੁੱਟੀ।
ਜਦੋਂ ਪੌੜੀ ਸੁੱਟ ਦਿੱਤੀ ਫਿਰ ਕੀ ਹੋਇਆ?
ਫਿਰ ਉਸ ਤੋਂ ਬਾਅਦ ਫਾਦਰ ਸਾਹਿਬ ਬਾਹਰ ਨਿਕਲੇ ਤੇ ਇਹਨਾਂ ਨੇ ਸ਼ੂਟ ਕਰਨਾ ਸਟਾਰਟ ਕਰਤਾ।
ਕੋਈ ਗੱਲਬਾਤ ਨਹੀਂ ਕੀਤੀ?
ਕੋਈ ਗੱਲਬਾਤ ਨਹੀਂ ਕੀਤੀ, ਸਿੱਧਾ ਸ਼ੂਟ ਹੀ ਕੀਤਾ।
ਕਿੰਨੀਆਂ ਗੋਲੀਆਂ ਮਾਰੀਆਂ ਨੇ?
ਇਹਨਾਂ ਨੇ 7 ਫਾਇਰ ਕੀਤੇ ਨੇ, ਜਿਹਚੋਂ 3 ਫਾਇਰ ਮੇਰੇ ਫਾਦਰ ਸਾਹਿਬ ਦੇ ਲੱਗੇ ਨੇ ਤੇ ਬਾਕੀ ਅਸੀਂ, ਮੈਂ ਤੇ ਆਪਣੀ ਮਦਰ ਨੇ ਅਸੀਂ ਭੱਜ ਕੇ ਜਾਨ ਬਚਾਈ, ਮੁੜ ਕੇ ਆਪਣੇ ਪਾਪਾ ਨੂੰ ਚੱਕਿਆ ਕਿ ਜੋ ਮੁੜ ਕੇ ਖੂਨ ਨਾਲ ਲੱਥਪੱਥ ਸੀ, ਬੜੀ ਗੰਭੀਰ ਹਾਲਤ ਦੇ ਵਿੱਚ।
ਤੇ ਤੁਸੀਂ ਫਿਰ ਮੌਕੇ ਤੇ ਕਿੱਥੇ ਖੜਿਆ ਇਹਨਾਂ ਨੂੰ?
ਮੌਕੇ ਤੇ ਫਿਰ ਮੈਂ ਆਈਬੀਵਾਈ ਹਸਪੀਟਲ ਖੜਿਆ।
ਤੁਸੀਂ ਇਕੱਲੇ ਕੇ ਨਾਲ ਹੋਈ ਤੁਹਾਡੀ ਗੱਲ?
ਨਹੀਂ, ਨਾਲ ਨਾਲ ਮੇਰੇ ਆਪਣਾ ਕਜ਼ਨ ਹੀ, ਭੂਆ ਜੀ ਦਾ ਬੇਟਾ, ਉਹ ਇੱਥੇ ਸਾਡੇ ਕੋਲ ਹੀ ਰਹਿੰਦਾ ਤੇ ਉਹ ਨਾਲ ਨਾਲ ਗਿਆ, ਨਾਲ ਮੇਰਾ ਬਾਹਰ ਰੈਸਟੋਰੈਂਟ ਮੇਰੇ ਆਪਣਾ ਸਟਾਫ ਹੀ ਉਹ ਗਿਆ ਮੇਰੇ ਨਾਲ।
ਤੁਹਾਡੇ ਪਿਤਾ ਜੀ ਪਿੰਡ ਦੇ ਦੱਸਿਆ ਜਾ ਰਿਹਾ ਕਿ?
ਹਾਂਜੀ, ਸਾਬਕਾ ਸਰਪੰਚ ਸੀ।
ਕਿਹੜਾ ਪਿੰਡ ਆ?
ਸੈਦੂਪੁਰਾ।
ਕਿਹੜੀ ਪਾਰਟੀ ਨੂੰ ਬਿਲੋਂਗ ਕਰਦੇ?
ਅਕਾਲੀ ਦਲ ਪਾਰਟੀ ਨੂੰ।
ਅੱਛਾ, ਇਹ ਇਸ ਤੋਂ ਇਲਾਵਾ ਨਾ ਕੋਈ ਰੰਜਿਸ਼ ਨਹੀਂ ਉੱਥੇ?
ਨਾ, ਕੋਈ ਰੰਜਨ ਕੋਈ ਹੈ ਹੀ ਨਹੀਂ ਕੋਈ ਵੀ ਮਤਲਬ ਸਰ।
ਜਿਹੜਾ ਤੁਹਾਡੇ ਨਾਲ ਤਕਰਾਰ ਹੋਇਆ ਪਹਿਲਾਂ, ਉਹਦਾ ਕੀ ਕਾਰਨ ਸੀਗਾ? ਜਿਵੇਂ ਗੱਡੀ ਦੇ ਤੁਸੀਂ ਦੱਸ ਰਹੇ ਸ਼ੀਸ਼ੇ ਤੋੜੇ ਇਹਨਾਂ ਨੇ, ਉਹਦਾ ਕੀ ਕਾਰਨ ਸੀ?
ਉਹਦਾ ਕਾਰਨ ਇਹਨਾਂ ਨੇ ਇਹ ਬਣਾਇਆ ਕਿ ਤੂੰ ਗੱਡੀ ਸਾਡੇ ਗੇਟ ਅਗਾੜੀ ਲਾਉਣਾ।
ਗੱਡੀ ਲਾਉਣ ਤੋਂ, ਯਾਨੀ ਕਿ ਘਰ ਦੇ ਬੂਹੇ ਅਗਾੜੀ ਪਹਿਲਾਂ ਗੱਡੀ ਲਾਉਣ ਤੋਂ ਝਗੜਾ ਜਿਹੜਾ ਸ਼ੁਰੂ ਹੋਇਆ ਤੇ ਉਸ ਤੁਹਾਡਾ ਕਹਿਣ ਦਾ ਭਾਵ ਉਸ ਰੰਜਿਸ਼ ਨੂੰ ਲੈ ਕੇ ਇਹ ਜਿਹੜਾ ਸਾਰਾ ਇਹਨੇ ਕਾਰਨਾਮਾ ਕੀਤਾ।
ਹਾਂ ਹਾਂ, ਹਾਂਜੀ ਹਾਂਜੀ ਹਾਂਜੀ, ਕਿਉਂਕਿ ਇਹ ਰੋਡ ਹਰ ਕੇ ਮਤਲਬ ਗੱਡੀ ਕਿ ਇਹਨਾਂ ਦੀ ਵੀ ਹਾਂ ਕਦੀ ਲਾਈ ਵੀ ਨਹੀਂ ਐਨੇ ਟਾਈਮ। ਮੈਂ ਇੱਕ ਬਹਾਨਾ ਹੀ ਬਣਾਇਆ ਕਿ ਬਸ ਕਿ ਮਤਲਬ ਬੋਲ ਚੱਲਦਾ ਜੋ ਵੀ।
ਕੀ ਨਾਂ ਜੀ?
ਮੇਰਾ ਨਾਮ ਸਵਿੰਦਰ ਸਿੰਘ ਹੈ ਜੀ।
ਇਹ ਪਿੰਡ ਕਿਹੜਾ ਤੁਹਾਡਾ?
ਮੇਰਾ ਪਿੰਡ ਸੈਦੂਪੁਰਾ ਜੀ।
ਜਿਨ੍ਹਾਂ ਦੇ ਕਾਤਲਾਨਾ ਹਮਲਾ ਕਰਕੇ ਰਜਿੰਦਰ ਸਿੰਘ ਸੈਦੂਪੁਰਾ ਦਾ ਕਤਲ ਕੀਤਾ ਗਿਆ ਹੈ, ਉਹ ਤੁਹਾਡੇ ਕੀ ਲੱਗਦੇ ਸਨ?
ਮੇਰੇ ਮਾਸੜ ਜੀ ਸੀ ਜੀ ਉਹ।
ਕੀ ਕਾਰਨ ਹੋਇਆ ਸਾਰਾ ਜੀ, ਤੁਸੀਂ ਦੱਸੋ ਦੁਕਾਨ।
ਕਾਰਨ ਕੁਛ ਵੀ ਨਹੀਂ ਜੀ, ਇਹਨਾਂ ਦਾ ਬਾਹਰ ਇੱਕ ਰੈਸਟੋਰੈਂਟ ਹੈ ਇੱਥੇ, ਕਾਫੀ ਲੰਮਾ ਸਮਾਂ ਸਰਪੰਚ ਰਹੇ ਆ ਪਿੰਡ ਦੇ ਵਿੱਚ। ਉਹ ਤੋਂ ਬਾਅਦ ਚ ਇੱਥੇ ਆ ਗਏ ਆ। ਇੱਥੇ ਵੀ ਇਹ ਪੁਰਾਣੀ ਰੰਜਿਸ਼ ਹੈ, ਐਵੇਂ ਰੱਖੀ ਗਏ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ। ਬੜਾ ਵਧੀਆ ਇਹਨਾਂ ਸਾਰੇ ਦਿਨ ਪਿੰਡ ਲੋਕਾਂ ਨਾਲ ਵਿਚਰਨਾ, ਕੋਈ ਗੱਲ ਨਹੀਂ ਬਾਤ ਨਹੀਂ। ਬੇਟਾ ਇੱਥੇ ਕੰਮ ਕਰਦਾ ਸੀ ਤੇ ਗੱਡੀ ਲਾਉਣ ਤੋਂ ਹੀ ਇਹਨਾਂ ਦੀ ਥੋੜੇ ਦਿਨ ਪਹਿਲਾਂ ਕੋਈ ਗੱਲ ਹੋਈ। ਗੱਡੀ ਵੀ ਇਹਨਾਂ ਦੇ ਪਲਾਟ ਗਾੜੀ ਨਹੀਂ ਲਾਈ ਉਹਨੇ, ਗਾੜੀ ਖਾਲੀ ਪਲਾਟ ਹੀ ਮੁੰਡੇ ਨੇ ਉੱਥੇ ਲਾਈ ਹੈ। ਇਹਨਾਂ ਮੁੜ ਕੇ ਉਹਦੇ ਸ਼ੀਸ਼ੇ ਸ਼ੂਸ਼ੇ ਭੰਨੇ ਆ। ਇਨਸਾਫ ਦੀ ਵੀ ਇਹਨਾਂ ਮੰਗ ਕੀਤੀ ਆ ਉਦੋਂ ਵੀ, ਉਦੋਂ ਵੀ ਕੋਈ ਇਨਸਾਫ ਇਹਨਾਂ ਨੂੰ ਮਿਲਿਆ ਨਹੀਂ ਆ। ਉਦੋਂ ਵੀ ਇਹਨਾਂ ਥਾਣੇ ਦਰਖਾਸਤ ਵੀ ਦਿੱਤੀ ਆ ਤੇ ਉਹ ਕਹਿੰਦਾ ਮੈਂ ਤੇ ਜੇ ਥਾਣੇ ਆਣਾ ਹੀ ਨਹੀਂ ਆ, ਜਦੋਂ ਕੋਈ ਕਰੂੰਗਾ ਉਦੋਂ ਥਾਣੇ ਆਉਂਗਾ, ਜੇ ਕੱਲ ਹੀ ਥਾਣੇ ਚਲੇ ਗਏ ਜੇ ਉਦੋਂ ਤੁਹਾਨੂੰ ਦੱਸੂਗਾ ਥਾਣੇ ਜਾ ਕੇ। ਤੇ ਹੁਣ ਰਾਤੀ ਕੋਈ ਗੱਲ ਨਹੀਂ ਬਾਤ ਨਹੀਂ, ਰਾਤੀ ਫੇਰ ਉਹਨੇ ਆਹ ਵਾਕਿਆ ਕਰ ਦਿੱਤਾ। ਅਸੀਂ ਤੇ ਚਾਹੁੰਦੇ ਆ ਜੀ ਇਹਦੀ ਇਨਸਾਫ ਦੀ ਮੰਗ ਇਹ ਆ ਵੀ ਮਿਲਣਾ ਚਾਹੀਦਾ, ਇਨਸਾਫ ਮਿਲਣਾ ਚਾਹੀਦਾ ਜੀ, ਉਹਨੂੰ ਛੇਤੀ ਤੋਂ ਛੇਤੀ ਗ੍ਰਿਫਤਾਰ ਕਰਨ।
ਕੀ ਉਹਦੀ ਘਰ ਦੀ ਦਾ ਵੀ ਤੁਸੀਂ ਉਹਨਾਂ ਤੋਂ?
ਬਹੁਤ ਵੱਡਾ ਰੋਲ ਆ ਜੀ, ਘਰ ਚਲਾਉਣ ਦੇ ਵਿੱਚ ਜਨਾਨੀ ਦਾ ਰੋਲ ਹੁੰਦਾ।
ਇਹੋ ਹੀ ਜਨਾਨੀ ਜਿਹੜੀ ਆ, ਇਹ ਜਨਾਨੀ ਨੇ ਹੀ ਸਾਰਾ ਕੁਝ ਕਰਾਇਆ, ਜਨਾਨੀ ਨੇ ਹੀ ਇਹਨੂੰ ਡੱਕਿਆ ਨਹੀਂ ਆ, ਸਭ ਕੁਝ ਜਨਾਨੀ ਨੇ ਕੀਤਾ। ਉਹ ਆਪਣੇ ਸਹੁਰੇ ਘਰ ਰਹਿੰਦਾ ਸੀ, ਜਨਾਨੀ ਦੇ ਆਖੇ ਲੱਗਦਾ ਸੀ।
ਪਤਾ ਲੱਗਾ ਕਿ ਇਹ ਬੇਟਾ ਕਹਿ ਰਿਹਾ ਉਹਨਾਂ ਦਾ ਕਿ ਸ਼ੀਸ਼ਾ ਵੀ ਜਿਹੜਾ ਤੋੜਿਆ ਸੀਗਾ, ਉਹ ਇਹਦੀ ਧਰਮ ਪਤਨੀ ਨੇ ਤੋੜਿਆ ਜਿਹੜੀ।
ਹਾਂਜੀ ਹਾਂਜੀ, ਉਹਦੀ ਸੀਸੀਟੀਵੀ ਸਾਰੀ ਫੁਟੇਜ ਵੀ ਜਿਹੜੀ ਆ, ਉਹ ਪਹਿਲਾਂ ਮੰਨਦੀ ਨਹੀਂ ਸੀ, ਜਦੋਂ ਕਢਾਈ ਗਈ ਤਾਂ ਉਹਦੇ ਵਿੱਚ ਆਪ ਤੋੜਦੀ ਆ, ਪੂਰੀ ਸਾਫ਼ ਦਿਖੀ ਹੈ ਜੀ ਉਹ। ਤੇ ਅਸੀਂ ਤੇ ਕਹਿੰਦੇ ਆ ਵੀ ਇਹਨੂੰ ਜਲਦੀ ਤੋਂ ਜਲਦੀ ਗ੍ਰਿਫਤਾਰ ਕੀਤਾ ਜਾਵੇ ਤੇ ਇਹਦੀ ਘਰ ਦੀ ਨੂੰ ਵੀ ਗ੍ਰਿਫਤਾਰ ਕੀਤਾ ਜਾਵੇ ਤੇ ਬਣਦਾ ਜਿਹੜਾ ਸਾਨੂੰ ਇਨਸਾਫ ਆ ਉਹ ਮਿਲੇ।
ਤੇ ਪੁਲਿਸ ਵੱਲੋਂ ਹੁਣ ਤੱਕ ਕੋਈ ਕਾਰਵਾਈ ਕੀਤੀ ਗਈ?
ਪੁਲਿਸ ਵੱਲੋਂ ਹੁਣ ਤੱਕ ਜੀ ਅਜੇ ਉਹਦੀ ਜਿਹੜੀ ਵਾਈਫ ਆ, ਉਹਨੂੰ ਘਰ ਨਜ਼ਰਬੰਦ ਕੀਤਾ ਗਿਆ। ਉਹਨੂੰ ਗ੍ਰਿਫਤਾਰ ਕਰਕੇ ਤੇ ਉਹਨੂੰ ਗ੍ਰਿਫਤਾਰ ਕਰਨ, ਉਹਦੀ ਗ੍ਰਿਫਤਾਰੀ ਪਾਉਣ, ਉਹਨੂੰ ਸਾਰਾ ਪੁੱਛਣ ਵੀ ਕਿੱਥੇ ਆ। ਉਹਨੂੰ ਸਾਰਾ ਪਤਾ ਵਾ ਜੀ, ਉਹਨੂੰ ਫੋਨ ਆਉਂਦੇ ਆ, ਸਭ ਕੁਝ ਆਉਂਦਾ।
ਤੁਸੀਂ ਕਹਿਣਾ ਚਾਹੁੰਦੇ ਕਿ ਇਹਦੀ ਘਰਵਾਲੀ ਦਾ ਬਰਾਬਰ ਦੋਸ਼ ਆ ਤੇ ਪੁਲਿਸ ਨੇ ਅਜੇ ਤੱਕ ਹਿਰਾਸਤ ਵਿੱਚ ਨਹੀਂ ਲਿਆ?
ਪੂਰਾ ਜੀ, ਪੂਰਾ ਦੋਸ਼ ਹੈ ਜੀ। ਨਹੀਂ ਲਿਆ ਜੀ, ਨਹੀਂ ਲਿਆ।
ਪਰ ਇੱਥੇ ਪੁਲਿਸ ਵਾਲੇ ਕਹਿ ਰਹੇ ਕਿ ਉਹਨੂੰ ਇੱਕ ਹਸਪੀਟਲ ਵਿੱਚ ਖੜਿਆ ਗਿਆ, ਜਿੱਥੇ ਕਿ ਉਹ ਮਾਮੂਲੀ ਝਗੜੇ ਕਾਰਨ ਉਹਦੇ ਖਿੱਚ ਧੂਹ ਹੋਈ ਹੈ, ਜਿਹਦੇ ਘਰੋਂ ਜ਼ਖਮੀ ਹੋਈ ਤਾਂ ਹਸਪਤਾਲ ਪਹੁੰਚਾਇਆ ਗਿਆ, ਲੇਡੀ ਪੁਲਿਸ ਨਾਲ ਗਈ ਹੈ।
ਨਹੀਂ ਜੀ, ਕੋਈ ਖਿੱਚ ਧੂਹ ਨਹੀਂ ਹੋਈ, ਕੋਈ ਗੱਲ ਨਹੀਂ ਬਾਤ ਨਹੀਂ। ਜਿਸ ਟਾਈਮ ਅਸੀਂ ਇੱਥੋਂ ਲੱਦ ਕੇ ਖੜਿਆ ਆਪਣੇ ਮਾਸੜ ਜੀ ਨੂੰ, ਉਸ ਟਾਈਮ ਉਹ ਦੋਵੇਂ ਜੀ ਬੂਹੇ ਅਗਾੜੀ ਖਲੋਤੇ ਆ, ਵੇਂਹਦੇ ਰਹੇ ਆ। ਬੜੇ ਟੌਰ ਨਾਲ ਮਾਰ ਕੇ ਉਹ ਗਿਆ ਵਾ ਬੰਦਾ। ਐਡਾ ਵੱਡਾ ਵੇਖੋ ਕੰਮ ਹੋਇਆ ਵਾ ਤੇ ਪੁਲਿਸ ਉਹ ਅਜੇ ਵੀ ਆਂਦੀ ਆ ਵੀ ਉਹਨੂੰ ਕਾਹਦਾ ਖਿੱਚ ਧੂਹ ਹੋਈ? ਉਹਦੇ ਤੇ ਕਿਸੇ ਨੇ ਚਪੇੜ ਵੀ ਨਹੀਂ ਮਾਰੀ। ਸਾਡੇ ਕੋਲ ਤਾਂ ਅਸੀਂ ਆਪਣਾ ਬੰਦਾ ਬਚਾਉਣ ਡਏ ਸੀ, ਉਹਨਾਂ ਦਾ ਥੋੜਾ ਚੁੱਕਣਾ ਸੀ। ਅਸੀਂ ਉਹਨਾਂ ਨਾਲ ਖਿੱਚ ਧੂਹ ਕਾਹਦੀ ਕਰਨੀ ਸੀ ਜੀ? ਅਸੀਂ ਤੇ ਆਪਣਾ ਬਚਾਉਣ ਡਏ ਹਾਂ, ਸਾਡਾ ਬਚੇ। ਤੇ ਅਸੀਂ ਤੇ ਚਾਹੁੰਦੇ ਆ ਜੀ ਸਾਨੂੰ ਇਨਸਾਫ ਮਿਲੇ, ਛੇਤੀ ਤੋਂ ਛੇਤੀ ਇਨਸਾਫ ਦਵਾਇਆ ਜਾਵੇ।
ਗੋਲੀਆਂ ਮਾਰੀਆਂ।
ਇਹ ਜੀ ਜਿਹੜਾ ਮ੍ਰਿਤਕ ਆ ਕੁਲਵਿੰਦਰ ਸਿੰਘ ਸਾਬਕਾ ਸਰਪੰਚ ਤੇ ਸ਼ੁਭਮ ਸਹਿਪਾਲ ਜਿਹਨੇ ਇਹ ਕਤਲ ਕੀਤਾ, ਇਹ ਦੋਵੇਂ ਆਪਸ ਵਿੱਚ ਗੁਆਂਢੀ ਆ। ਇੱਕ ਦੀ ਜਿਹੜੀ ਸ਼ੁਭਮ ਆ, ਇਹਦੀ ਹੈਗੀ ਆ ਕੋਠੀ ਨੰਬਰ 185 ਤੇ ਮ੍ਰਿਤਕ ਕੁਲਵਿੰਦਰ ਸਿੰਘ ਦੀ ਜਿਹੜੀ ਕੋਠੀ ਨੰਬਰ 186 ਆ। ਇਹ ਆਪਸ ਵਿੱਚ ਗੁਆਂਢੀ, ਇਹਨਾਂ ਦੇ ਗੱਡੀਆਂ ਨੂੰ ਲਾਉਣ ਨੂੰ ਲੈ ਕੇ ਝਗੜਾ ਹੋਇਆ ਗਲੀ ਦੇ ਵਿੱਚ। ਤੇ ਪਹਿਲਾਂ ਵੀ ਇਹਨਾਂ ਦਾ ਮਾੜਾ ਮੋਟਾ ਤੂੰ ਤੂੰ ਮੈਂ ਮੈਂ ਚੱਲਣ ਡਈ ਇਸੇ ਗੱਲ ਨੂੰ ਲੈ ਕੇ, ਤੇ ਕੱਲ ਇਹਨਾਂ ਦੀ ਹੋਈ ਆ ਤਕਰਾਰਬਾਜ਼ੀ ਤੇ ਜਿਹੜਾ ਸ਼ੁਭਮ ਆ, ਇਹਨੇ ਦਸਤੀ ਪਿਸਟਲ ਨਾਲ ਸਾਬਕਾ ਸਰਪੰਚ ਕੁਲਵਿੰਦਰ ਸਿੰਘ ਨੂੰ ਤਿੰਨ ਗੋਲੀਆਂ ਮਾਰ ਕੇ ਉਹਦਾ ਕਤਲ ਕਰਤਾ।
ਸਰ, ਵਜ੍ਹਾ ਕੀ ਰਹੀ? ਰਾਤ ਨੂੰ ਕੋਈ ਜਿਹੜੀ ਝਗੜਾ ਹੋਇਆ, ਉਸ ਦੀ ਵਜ੍ਹਾ ਕੀ ਸੀ?
ਵਜ੍ਹਾ ਰਾਤ ਬੱਤੀ ਖਰਾਬ ਸੀ, ਉਹ ਬੱਤੀ ਖਰਾਬ ਨੂੰ ਕਰਕੇ ਜਿਹੜੀ ਉਹ ਪੌੜੀ ਲਾਈ ਉਹਨਾਂ ਨੇ, ਸਾਬਕਾ ਸਰਪੰਚ ਕੁਲਵਿੰਦਰ ਸਿੰਘ ਨੇ, ਉਹ ਪੌੜੀ ਜਿਹੜੀ ਉਹਨੇ ਮੁੰਡੇ ਨੇ ਜਿਹੜੀ ਉਹ ਸੁੱਟਤੀ ਲਾਹ ਕੇ, ਇਸੇ ਗੱਲ ਨੂੰ ਲੈ ਕੇ ਇਹਨਾਂ ਦੀ ਤਕਰਾਰਬਾਜ਼ੀ ਹੋਈ ਹੈ।
FIR register ਕਰਤੀ?
ਹਾਂਜੀ, ਬਿਲਕੁਲ ਕਰਤੀ ਹੈ ਜੀ। 104 ਨੰਬਰ FIR, 103(1), 35 BNS, 25, 27, 54, 59, ਥਾਣਾ ਰਾਜਾਸਾਂਸੀ FIR lodge ਕਰ।
ਦੋਸ਼ੀ ਗ੍ਰਿਫਤਾਰ ਕਰ ਲਿਆ ਕਿ ਨਹੀਂ?
ਦੋਸ਼ੀ ਨਹੀਂ ਹਾਲੇ ਗ੍ਰਿਫਤਾਰ, ਹਾਲੇ ਫਰਾਰ ਹੈ ਜੀ। ਉਹਦਾ ਕਰ ਰਹੇ ਆ, ਕਰਾਂਗੇ।
ਵਾਈਫ ਦੀ ਵੀ ਕਿਸੇ ਤਰ੍ਹਾਂ ਦੀ ਇਨਵੋਲਵਮੈਂਟ ਆਈ ਹੋਵੇ?
ਹਾਂਜੀ, ਬਿਲਕੁਲ ਜੀ, ਉਹ ਵੀ ਨਾਮਜ਼ਦ ਹੈ ਮੁਕੱਦਮੇ 'ਚ।
ਦੋਵਾਂ ਤੇ?
ਦੋਵਾਂ ਤੇ, ਹਾਂਜੀ। ਉਹਨਾਂ ਦੇ ਨਾਲ ਵੀ ਇਹਨਾਂ ਦਾ ਝਗੜਾ ਜਿਹੜਾ ਉਹ ਵੀ ਹੋਇਆ ਹੈ ਇਕੱਠਿਆਂ ਦਾ।